ਹਾਂਜੀ, ਅੱਜ ਦੇ ਬਾਰੇ ਦੱਸ ਦਿਓ ਜੀ, ਸਨੌਰ ਦੇ ਵਿੱਚ ਸਟੇਡੀਅਮ ਵਿੱਚ ਪਹੁੰਚੇ, ਤੀਆਂ ਦਾ ਪ੍ਰੋਗਰਾਮ ਕੀਤਾ, ਇਹਦੇ ਬਾਰੇ ਦੱਸ ਦਿਓ।
ਸਨੌਰ ਦੇ ਵਿੱਚ ਮੈਨੂੰ ਤੀਸਰਾ ਸਾਲ ਹੈ ਅਕਸਰ ਤੀਆਂ ਦੇ ਪ੍ਰੋਗਰਾਮ ਤੇ ਆਉਂਦਿਆਂ। RK welfare society ਵਾਲੇ ਜਿਹੜੇ ਮੇਰੇ ਭਰਾ ਨੇ, ਉਹਨਾਂ ਨੇ ਇਹ ਉਪਰਾਲਾ ਕਰਕੇ ਬਹੁਤ ਅੱਛਾ ਲੱਗਦਾ ਹੈ, ਕਿਉਂਕਿ ਇੱਥੇ ਪੂਰੇ ਸਨੌਰ ਦੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੀਆਂ ਬੱਚੀਆਂ ਜੋ ਇੱਥੇ ਇੰਜੋਇਮੈਂਟ ਕਰਦੀਆਂ ਨੇ। ਤੀਆਂ ਦਾ ਤਿਉਹਾਰ ਬੜੇ ਅੱਛੇ ਤਰੀਕੇ ਨਾਲ ਇੱਥੇ ਮਨਾਇਆ ਜਾਂਦਾ ਹੈ। ਸੋ ਬੜੇ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਸਾਡਾ ਪੁਰਾਤਨ ਵਿਰਸਾ ਸੀ, ਅਸੀਂ ਉਹਨੂੰ ਮੁੜ ਤੋਂ ਲਿਆ ਕੇ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਵੇਖਿਆ ਵੀ ਜਾਂਦਾ ਹੈ, ਅਕਸਰ ਪਿੰਡਾਂ ਵਿੱਚ ਵੀ ਇਹ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤਾਂ ਮੈਂ ਇਹੀ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਹੋਰ ਵੀ ਅੱਛਾ ਪ੍ਰੋਗਰਾਮ ਹੋਏ ਇੱਥੇ। ਵੈਸੇ ਹੀ ਇੱਥੇ ਬਹੁਤ ਅੱਛਾ ਲੱਗਦਾ ਆ ਕੇ, ਕਿਉਂਕਿ ਮੈਂ ਕਹਿੰਦੀ ਹਾਂ ਇੱਕ ਟਾਈਮ ਤੇ ਮੈਂ ਪੂਰੇ ਸਨੌਰ ਨੂੰ ਇੱਥੇ ਮਿਲ ਲੈਂਦੀ ਹਾਂ, ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਦਾ ਤੇ ਬੜਾ ਚੰਗਾ ਲੱਗਦਾ ਇੱਥੇ ਸਾਰਿਆਂ ਨੂੰ ਮਿਲ ਕੇ, ਕਿਉਂਕਿ ਮੇਰਾ ਪਰਿਵਾਰ ਏ। ਇੱਕ ਪਰਿਵਾਰ ਵਿੱਚ ਆ ਕੇ ਵੈਸੇ ਹੀ ਬੜੀ ਖੁਸ਼ੀ ਹੁੰਦੀ ਏ, ਕਿਉਂਕਿ ਜਿੰਨੀਆਂ ਮੇਰੀਆਂ ਭੈਣਾਂ ਨੇ, ਕਈ ਵਾਰ ਰੁਝੇਵਿਆਂ ਕਰਕੇ ਉਹਨਾਂ ਕੋਲ ਸਮਾਂ ਨਹੀਂ ਜਾਂ ਸਾਡੇ ਕੋਲ ਸਮਾਂ ਨਹੀਂ, ਸੋ ਇੱਥੇ ਅਸੀਂ ਇੱਕ ਦਿਨ ਸਮਾਂ ਕੱਢ ਕੇ ਸਾਲ ਵਿੱਚ ਇੱਕ ਵਾਰ ਇੱਥੇ ਸਾਰਿਆਂ ਨੂੰ ਮਿਲ ਲਈਦਾ, ਬਹੁਤ ਅੱਛਾ ਲੱਗਦਾ, ਬਹੁਤ ਜ਼ਿਆਦਾ।
ਮੈਡਮ, ਮੇਲੇ ਲੱਗਣੇ ਸ਼ੁਰੂ ਹੋਏ ਨੇ, ਇਹਦੇ ਨਾਲ ਤੁਹਾਡੀ ਸਰਕਾਰ ਜਿਹੜੀ ਹੈ ਵਧਾਈ ਦੇ ਪਾਤਰ ਵੀ ਆ।
ਜੀ।
ਪਰ ਜਿਹੜਾ ਔਰਤਾਂ ਨਾਲ 1000 ਰੁਪਏ ਜਿਹੜਾ ਮਹੀਨੇ ਦਾ ਸੀਗਾ, ਕਦੋਂ ਕੁ ਸ਼ੁਰੂ ਕਰ
ਵੀਰ ਜੀ, ਅਕਸਰ 1000 ਰੁਪਏ ਵਾਲੀ ਜਿਹੜੀ ਗੱਲ ਹੈ ਨਾ, ਤੁਸੀਂ ਖੁਦ ਸਮਝਦਾਰ ਹੋ, 70 ਸਾਲਾਂ 'ਚ ਦੂਜੀਆਂ ਸਰਕਾਰਾਂ ਅੱਗੇ ਕਿਸੇ ਨੇ ਇੰਨੇ ਵਾਅਦੇ ਪੂਰੇ ਕੀਤੇ ਸੀ ਜਿੰਨੇ ਕਿ ਇਸ ਸਰਕਾਰ ਨੇ ਆਉਂਦਿਆਂ ਤੋਂ ਹੀ ਵਾਅਦੇ ਪੂਰੇ ਕਰ ਰਹੇ ਨੇ? ਇੱਕ ਸਿਰਫ 1000 ਰੁਪਏ ਤੇ ਸੂਈ ਅੜੀ ਏ ਤੇ ਉਹ ਵੀ ਛੇਤੀ ਪੂਰੀ ਹੋ ਜਾਏਗੀ।
ਨਹੀਂ ਲੱਗਦਾ ਨਹੀਂ ਜੀ ਔਰਤਾਂ ਨੂੰ ਜੇ ਪਹਿਲਾਂ 1000 ਰੁਪਏ ਦਿੱਤਾ ਹੁੰਦਾ ਬਿਜਲੀ ਦੇ ਬਿੱਲ ਦਾ, ਬਾਅਦ ਚ ਮਾਫ ਕੀਤੇ ਜਾਂਦਾ ਤਾਂ ਅੱਜ ਸਥਿਤੀ ਹੋਰ ਹੁੰਦੀ ਹੈ।
ਵੀਰ ਜੀ ਵੇਖੋ, ਜਿਹੜੀਆਂ ਅੱਛਾ, ਜੇ ਉਸ ਟਾਈਮ ਤੇ ਪਹਿਲਾਂ 1000 ਦੇ ਦਿੰਦੇ, ਫਿਰ ਤੁਸੀਂ ਹੁਣ ਕਹਿਣਾ ਸੀ ਕਿ ਬਿਜਲੀ ਦਾ ਬਿੱਲ ਨਹੀਂ ਮਾਫ ਕੀਤਾ।
ਨਹੀਂ ਨਹੀਂ, ਸਥਿਤੀ ਹੋਰ ਹੁੰਦੀ ਤੁਹਾਡੀ।
ਨਹੀਂ, ਸਥਿਤੀ ਹੁਣ ਵੀ ਅੱਛੀ ਹੈ, ਕੋਈ ਮਾੜੀ ਨਹੀਂ। ਤੁਸੀਂ ਅਕਸਰ ਵੇਖ ਰਹੇ ਹੋ ਇੰਨੇ ਕੰਮ ਕਾਰ ਕੋਈ ਪਹਿਲਾਂ ਸਰਕਾਰ ਸਟਾਰਟਿੰਗ ਤੋਂ ਕੋਈ ਨਹੀਂ ਸੀ ਕਰਦੀ। ਜਿਹੜੇ ਕੰਮ ਕਾਰ ਸੀ ਲਾਸਟ ਵਾਲੇ ਇੱਕ ਸਾਲ 'ਚ ਜਿਹੜੇ ਕੰਮ ਕਾਰ ਸ਼ੁਰੂ ਹੁੰਦੇ ਸੀ। ਬਿਜਲੀ ਦੇ ਬਿੱਲ ਮਾਫ ਹੋਏ, ਜੋ ਮੁਹੱਲਾ ਕਲੀਨਿਕ ਖੁੱਲੇ, ਉੱਥੇ ਕਿੰਨੀਆਂ ਸੁਵਿਧਾਵਾਂ ਮਿਲੀਆਂ ਨੇ ਸਾਡੀਆਂ ਭੈਣਾਂ ਨੂੰ। ਅਕਸਰ ਪਿੰਡਾਂ ਵਿੱਚ ਕਿੰਨਾ ਔਖਾ ਹੁੰਦਾ ਸੀ ਸਾਨੂੰ ਦੂਰ ਮੈਡੀਸਨ ਲਈ ਜਾਣਾ, ਤੇ ਹੁਣ ਅਸੀਂ ਪਿੰਡ ਦੇ ਵਿੱਚ ਸਾਡੇ ਟੈਸਟ ਫ੍ਰੀ ਹੋ ਰਹੇ ਨੇ, ਦਵਾਈਆਂ ਫ੍ਰੀ ਮਿਲ ਰਹੀਆਂ ਨੇ। ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਜਿਹੜੇ ਸਾਡੇ ਮਾਡਲ ਨੇ, ਵੇਖੋ ਕਿੰਨੇ ਚੇਂਜ ਹੋ ਚੁੱਕੇ ਨੇ ਪੜ੍ਹਾਈ ਵੱਲੋਂ। ਸਰਕਾਰੀ ਸਕੂਲਾਂ ਵਿੱਚ ਕਿੰਨੀਆਂ ਕੁ ਸਹੂਲਤਾਂ ਮਿਲ ਗਈਆਂ ਨੇ। ਤੁਸੀਂ ਦੱਸੋ ਕਿ ਪਹਿਲਾਂ ਕਿਸੇ ਸਰਕਾਰ ਨੇ ਇੰਨਾ ਉਪਰਾਲਾ ਕੀਤਾ ਸੀ? 1000 ਰੁਪਏ ਵਾਲਾ ਜਿਹੜਾ ਉਹ ਵੀ ਜਲਦ ਤੋਂ ਜਲਦ ਮਾਨ ਸਾਹਿਬ ਨੂੰ ਅਸੀਂ ਵੀ ਅਪੀਲ ਕਰਾਂਗੇ, ਬਾਕੀ ਉਹਨਾਂ ਨੂੰ ਵੀ ਪਤਾ ਹੀ ਹੈ ਕਿ ਜਾਂਦੇ ਨੇ ਫੀਲਡ 'ਚ ਪੂਰੇ ਪੰਜਾਬ 'ਚ, ਤਾਂ ਉਹਨਾਂ ਨੂੰ ਵੀ ਬੀਬੀਆਂ ਸਵਾਲ ਕਰਦੀਆਂ ਨੇ, ਉਹ ਵੀ ਛੇਤੀ ਪੂਰਾ ਕਰ ਦੇਣਗੇ।
2027 ਦੇ ਵਿੱਚ ਰਿਪੀਟ ਲੱਗਦਾ, ਰਿਪੀਟ ਮਾਰੂਗੀ ਪਾਰਟੀ ਸਰਕਾਰ?
ਜੀ ਜ਼ਰੂਰ ਜ਼ਰੂਰ, ਜਿੰਨੇ ਕੰਮ ਕਾਰ ਸਰਕਾਰ ਨੇ ਕੀਤੇ ਨੇ, ਤੁਸੀਂ ਵੀ ਵੇਖਦੇ ਹੀ ਪਏ ਹੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਬਹੁਤ ਅੱਛੇ ਤਰੀਕੇ ਨਾਲ ਕੰਮਕਾਰ ਹੋ ਰਹੇ ਨੇ, ਉਹਦੇ 'ਚ ਜ਼ਰੂਰ ਰਿਪੀਟ ਆਊਗੀ।
ਠੀਕ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਣਜੀਤ ਕੌਰ ਹੈ ਜੀ।
ਜੋ ਅੱਜ ਤੀਆਂ ਦਾ ਪ੍ਰੋਗਰਾਮ ਕਰਿਆ, ਇਸ ਦੇ ਬਾਰੇ ਦੱਸ ਦਿਓ ਕਿ ਕਿੱਦਾਂ ਲੱਗਿਆ ਤੁਹਾਨੂੰ?
ਹਾਂਜੀ, ਮੈਂ ਵਾਈਸ ਪ੍ਰਧਾਨ ਆ RK welfare society ਦੀ।
ਜੀ।
ਤੇ ਇਹ ਸਾਨੇ ਜਦੋਂ ਸਨੌਰ 'ਚ ਤੀਆਂ ਬੰਦ ਹੋਈਆਂ ਸੀ, ਅਸੀਂ ਪਹਿਲਾਂ ਹੀ ਸੋਚਿਆ ਸੀ ਕਿ ਹਰ ਸਾਲ ਅਸੀਂ ਤੀਆਂ ਦਾ ਪ੍ਰੋਗਰਾਮ ਕਰਾਇਆ ਕਰਾਂਗੇ, ਕਿਉਂਕਿ ਅਸੀਂ ਦੇਖੇ ਵੀ ਭੈਣਾਂ ਬੜੀ ਖੁਸ਼ ਹੋ ਕੇ ਜਾਂਦੀਆਂ ਨੇ। ਤਾਂ ਇਸ ਕਰਕੇ ਅਸੀਂ ਇਹ ਸੋਚਿਆ ਸੀ ਕਿ ਤੀਆਂ ਹਰ ਸਾਲ ਤੀਆਂ ਕਰਾਉਣੀਆਂ ਨੇ। ਤੇ ਅਸੀਂ RK welfare society ਤੀਆਂ ਦੇ ਨਾਲ ਨਾਲ culture programme, medical camp, meditation camp ਅਸੀਂ ਲਗਾਉਂਦੇ ਹੀ ਰਹਿੰਦੇ ਹਾਂ। ਇੱਕ ਅੱਜ ਕੱਲ੍ਹ ਅਸੀਂ ਇੱਕ ਹੋਰ ਸ਼ੁਰੂ ਕੀਤਾ ਕਿ ਕਾਲਜਾਂ 'ਚ ਜਾ ਕੇ ਨਸ਼ਿਆਂ ਦੇ ਵਿਰੁੱਧ ਗੱਲ ਕਰਨੀ ਤੇ ਆਉਣ ਵਾਲੇ ਫਿਊਚਰ ਬਾਰੇ ਗਾਈਡ ਕਰਨਾ ਸਟੂਡੈਂਟਾਂ ਨੂੰ, ਜੋ ਕਿ ਪ੍ਰੋਪਰ ਗਾਈਡ ਨਹੀਂ ਕਰ ਪਾ ਰਹੇ। ਸਾਡੇ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਤੇ ਕੁਝ ਹੋਰ ਵੀ ਨੇ, ਰਾਈਟਰ ਵੀ ਨੇ, ਤਾਂ ਸਾਡਾ ਬੜਾ ਅੱਛਾ ਗਰੁੱਪ ਹੈ ਕਿ ਅਸੀਂ
ਜੋ ਮੈਡਮ ਅੱਜ ਪ੍ਰੋਗਰਾਮ ਕੀਤਾ ਗਿਆ ਤੀਆਂ ਦਾ, ਇਹ ਕਿੱਥੋਂ ਕਿੱਥੋਂ ਸਹਿਯੋਗ ਮਿਲਿਆ ਜੀ ਆਪਾਂ ਨੂੰ?
ਇਹ ਜੀ ਸਾਡੇ ਇੱਕ ਮੈਂਬਰ ਹੈ, ਸਾਰੇ ਮਿਲੇ ਹੋਏ ਨੇ, ਕੋਈ ਡਾਕਟਰ ਨੇ, ਕੁਝ ਬਾਹਰ ਦੇ ਨੇ। ਸਾਡਾ ਇੱਕ ਗਰੁੱਪ ਹੈ ਜਿਹੜਾ ਅਸੀਂ ਆਪਣਾ ਹੀ ਰਲ ਕੇ ਕਰਦੇ ਹਾਂ ਜੀ।
ਜੀ।
ਹਾਂਜੀ, ਤੇ ਬਸ ਤੁਹਾਡਾ ਹੀ ਸਹਿਯੋਗ ਚਾਹੀਦਾ ਸਾਨੂੰ, ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਵਧੀਆ ਤੋਂ ਵਧੀਆ ਕਰੀਏ।
ਇਹ ਪ੍ਰੋਗਰਾਮ ਕਿੰਨਵਾਂ ਮੈਡਮ, ਪਹਿਲੀ ਵਾਰੀ ਕੀਤਾ?
ਨਹੀਂ ਜੀ, ਇਹ ਤੀਜੀ ਵਾਰੀ ਹੈ ਜੀ ਸਾਡਾ।
ਓਕੇ।
ਹਾਂਜੀ, ਇਹ ਸਾਲ।
ਜੋ ਅੱਜ ਐਮਐਲਏ ਸਾਹਿਬ ਦੇ ਘਰ ਵਾਲੇ ਪਹੁੰਚੇ ਨੇ, ਉਹਨਾਂ ਨੇ ਤੁਹਾਨੂੰ ਕੀ ਸਹਿਯੋਗ ਦਿੱਤਾ?
ਬਸ ਸਹਿਯੋਗ ਜੀ, ਉਹਨਾਂ ਦਾ ਸਾਥ ਸਾਡੇ ਨਾਲ ਹੁੰਦਾ ਤੇ ਠੀਕ ਹੈ ਜੀ, ਉਹ ਆਉਂਦੇ ਨੇ, ਸਾਨੂੰ ਵਧੀਆ ਲੱਗਦਾ, ਆਪਣਾ ਟਾਈਮ ਕੱਢ ਕੇ ਆਏ ਤਾਂ ਸਾਨੂੰ ਇਹ ਬਹੁਤ ਵਧੀਆ ਲੱਗਦਾ, ਕਿਉਂਕਿ ਮਹਿਫਿਲ 'ਚ ਵੈਸੇ ਵੀ ਰੌਣਕ ਲੱਗ ਜਾਂਦੀ ਹੈ ਆਉਣ ਕਰਕੇ, ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਉਂਦੇ ਨੇ।
ਪਿਛਲੇ ਸਾਲ ਵੀ ਆਏ ਸੀਗੇ ਤੇ ਹੁਣ ਵੀ।